ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਨੇ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਬਜਟ ਦੇ ਵਿੱਚ ਤੱਥਾਂ ਨੂੰ ਲੁਕੋਇਆ ਹੈ ਅਤੇ ਸੂਬੇ ਦੀ ਜਨਤਾ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਬਜਟ ਦੇ ਵਿੱਚ ਅੰਕੜਿਆਂ ਅਤੇ ਤੱਥਾਂ ਦੇ ਉਲਟਫੇਰ ਦੀ ਬਾਜ਼ੀਗਰੀ ਵਿਖਾਈ ਗਈ ਹੈ ਤੇ ਆਮ ਲੋਕਾਂ ਲਈ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਨੇ ਆਪਣੇ ਬਜਟ ਦੇ ਵਿੱਚ ਆਮ ਲੋਕਾਂ ਦੀ ਭਲਾਈ ਲਈ ਕੋਈ ਵੀ ਕਦਮ ਨਹੀਂ ਚੁੱਕਿਆ। ਸੁਖਬੀਰ ਨੇ ਬਜਟ ਨੂੰ ਝੂਠ ਦਾ ਪੁਲਿੰਦਾ ਕਰਾਰ ਦਿੰਦਿਆਂ ਕਿਹਾ ਕਿ ਮਨਪ੍ਰੀਤ ਬਾਦਲ ਦੀ ਨਜ਼ਰ ਕੈਪਟਨ ਦੀ ਕੁਰਸੀ ਤੇ ਹੈ, ਇਸੇ ਲਈ ਇੰਨਾ ਮਾੜਾ ਬਜਟ ਪੇਸ਼ ਕਰਕੇ ਉਹ ਬਾਅਦ ਵਿੱਚ ਸਾਰਾ ਇਲਜ਼ਾਮ ਕੈਪਟਨ ਦੇ ਸਿਰ ਮੜ੍ਹ ਦੇਣਗੇ।
ਪਰ ਇਹਨਾਂ ਨੇ ਮਨਪ੍ਰੀਤ ਨੇ ਇਸ ਬਜਟ ਵਿੱਚ ਜਿਹੜਾ ਸ਼ੁਰੂ ਕੀਤਾ ਨਾ ਕਿ 4 ਸਾਲ ਬਾਅਦ ਮੈਂ ਤੁਹਾਨੂੰ ਪੋਜ਼ਿਟਿਵ ਬਜਟ ਦੂੰਗਾ, ਇੱਕ ਚੀਜ਼ ਨਹੀਂ ਦੱਸੀ 4 ਸਾਲ। ਜਿਹੜਾ ਨੇ ਦੱਸਿਆ ਕਿ ਕਿਵੇਂ 4 ਸਾਲ ਨਹੀਂ, 1 ਸਾਲ ਬਾਅਦ ਮੈਂ ਕਿਵੇਂ ਡੁਬੋਊਂਗਾ ਪੰਜਾਬ ਨੂੰ, ਉਹਨੇ ਰਾਹ ਦੱਸਦਾ ਕਿ 26,000 ਕਰੋੜ। ਕਿ ਮੈਂ ਤਾਂ ਕਹਿੰਦਾ ਹੁਣ, ਕਿਉਂਕਿ ਮੈਂ ਤੁਹਾਨੂੰ ਦੱਸਾਂ, ਅੱਜ ਗੇਮ ਮਨਪ੍ਰੀਤ ਬਣਨਾ ਚਾਹੁੰਦਾ ਚੀਫ ਮਿਨਿਸਟਰ। ਅਸਲੀ ਗੱਲ ਉਹ ਕਹਿੰਦਾ ਕਿ ਮੈਂ ਐ ਜਿਹਾ ਡੁਬੋਵਾਂ, ਮੈਂ ਸਾਰਾ ਪਾ ਦੂੰਗਾ ਕੈਪਟਨ ਸਾਹਿਬ ਤੇ। ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਨੇ ਕਿਹਾ ਸੀ ਮੈਂ ਤਾਂ ਕੁਛ ਹੈ ਨਹੀਂ, ਤੇ ਉਹਨਾਂ ਜਿਹੜੇ ਇੰਪਲੀਮੈਂਟ ਹੋਣੇ ਨਹੀਂ ਆ, ਆਪਣੇ ਆਪ ਨੂੰ ਹੀਰੋ ਬਣਨਾ ਚਾਹੁੰਦਾ ਵਿੱਚ। ਪਰ ਮੈਂ ਕਹਿੰਦਾ ਜ਼ੀਰੋ, ਜਿਹੜਾ ਜ਼ੀਰੋ ਹੁੰਦਾ ਕਿਤੇ ਹੀਰੋ ਹੋ ਹੀ ਨਹੀਂ ਸਕਦਾ ਹਰ ਵਾਰ।
ਸੁਖਬੀਰ ਬਾਦਲ ਨੇ ਕੈਪਟਨ ਸਰਕਾਰ ਨੂੰ ਆਪਣੇ ਕੀਤੇ ਵਾਅਦੇ ਪੂਰੇ ਕਰਨ ਦੇ ਲਈ ਅਗਲੇ 3 ਮਹੀਨਿਆਂ ਦਾ ਸਮਾਂ ਦਿੱਤਾ ਹੈ। ਉਹਨਾਂ ਕਿਹਾ ਕਿ ਅਗਲੇ 3 ਮਹੀਨੇ ਉਹ ਸਰਕਾਰ ਦਾ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕਰਨਗੇ, ਪਰ ਜੇਕਰ ਵਾਅਦੇ ਪੂਰੇ ਨਾ ਹੋਏ ਤਾਂ ਸਰਕਾਰ ਨੂੰ ਹਰ ਮੋਰਚੇ ਤੇ ਘੇਰਿਆ ਜਾਵੇਗਾ। ਸੁਖਬੀਰ ਬਾਦਲ ਦੇ ਇਲਜ਼ਾਮਾਂ ਦਾ ਜਵਾਬ ਦਿੰਦਿਆਂ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਸੁਖਬੀਰ ਬਾਦਲ ਆਧਾਰਹੀਣ ਗੱਲਾਂ ਕਰ ਰਹੇ ਨੇ। ਉਹਨਾਂ ਕਿਹਾ ਕਿ ਕਿਸਾਨਾਂ ਦੀ ਕਰਜ਼ਾ ਮੁਆਫੀ ਲਈ ਸੁਖਬੀਰ ਬਾਦਲ ਨੂੰ ਕੈਪਟਨ ਦਾ ਧੰਨਵਾਦ ਕਰਨਾ ਚਾਹੀਦਾ ਸੀ।
3 4, ਮੈਂ ਕਹਿੰਦਾ ਇਹਨਾਂ ਦੇ ਜਦੋਂ 500 ਦਿਨ ਵੀ ਹੋਣਗੇ ਨਾ, 5000 ਦਿਨ ਵੀ ਇਕੱਠੇ ਹੋਣਗੇ, ਕਿੰਨੇ ਹੁੰਦੇ ਆ ਪਹਿਲਾਂ 1500 ਦਿਨ, ਪਤਾ ਕਿੰਨਾ ਆ, ਜ਼ੀਰੋ ਹੀ ਰਹੂਗਾ ਕੰਮ। ਜਿਵੇਂ ਆਪ ਦਲਦਲ 'ਚ ਫਸ ਗਏ ਐ, ਝੂਠ, ਇੱਕ ਝੂਠ ਨੂੰ ਬਚਾਉਣ ਵਾਸਤੇ ਦੂਜਾ ਝੂਠ, ਵੱਡਾ ਝੂਠ, ਉਹ ਝੂਠੇ ਨੂੰ ਬਚਾਉਣ ਵਾਸਤੇ ਉਹ ਤੋਂ ਵੱਡਾ ਝੂਠ, ਆ ਝੂਠ ਤੇ ਉੱਤੇ ਝੂਠ ਤੇ ਉੱਤੇ ਝੂਠ ਤੇ ਲੱਗੇ ਆ। ਆ ਝੂਠ ਦਾ ਹੁਣ ਪੰਡ ਖੁੱਲ ਜਾਣੀ ਹੈ ਸਾਰੀ। ਮੈਂ ਤਾਈਓ ਅੱਜ ਦੇ ਬਾਅਦ ਮੈਂ ਇਹਨਾਂ ਨੇ ਕਿਹਾ 3 ਮਹੀਨੇ ਸਾਨੂੰ ਦਿਓ, ਅਸੀਂ 3 ਮਹੀਨੇ ਇਹ ਇਸ਼ੂ ਤੇ ਹੁਣ ਡਿਸਕਸ ਨਹੀਂ ਕਰਾਂਗੇ as opposition. I want them to ਐ ਨਾ ਕਹਿਣਗੇ ਯਾਰ ਸਾਨੂੰ ਪ੍ਰੈਸ਼ਰ ਪਾਈ ਜਾਂਦਾ। ਅਸੀਂ 1 ਅਕਤੂਬਰ ਨੂੰ ਪੁੱਛਾਂਗੇ, 1 ਅਕਤੂਬਰ ਨੂੰ ਇਹਨਾਂ ਪੁੱਛਾਂਗੇ, ਹੁਣ ਕਰਜ਼ੇ ਬਾਰੇ ਦੱਸ ਦਿਓ, ਦੂਜੀਆਂ ਗੱਲਾਂ ਦੱਸ ਦਿਓ, ਕਿਉਂਕਿ ਨਵੇਂ ਨਵੇਂ ਆ। ਜੇ ਐਡਵਾਈਸ ਚਾਹੀਦੀ ਹੈ ਟੈਲੀਫੋਨ ਕਰ ਲੈਣ, ਸਾਨੂੰ ਕੋਈ ਹਰਜ ਨਹੀਂ।
अकाली दल के नेतृत्व और दिशा विहीन होने का सबूत है कि खुद सरदार सुखबीर सिंह बादल को, जो कि 10 साल तक डिप्टी चीफ मिनिस्टर रहे हैं, काले चोगे पहनकर विरोध जताने का रास्ता अपनाना पड़ा। आज उनके पास ना तो कोई तर्क था, ना कोई तथ्य थे और ना ही कोई बात कहने के लिए थी। बेहतर होता कि इस विधानसभा में वो छोटे और गरीब किसान का जो कर्जा माफ हुआ है, उसके लिए कैप्टन अमरिंदर सिंह जी का धन्यवाद करते, आभार जताते।